ਕੀ ਨਾਮ ਹੈ ਬਾਈ ਜੀ?
ਹਾਂ, ਗੁਰਪ੍ਰੀਤ ਸਿੰਘ ਜੀ।
ਗੁਰਪ੍ਰੀਤ ਜੀ, ਤੁਹਾਡੇ ਪਿੰਡ ਦੇ ਵਿੱਚ ਅੱਜ ਇਹ ਜਿਹੜੀ ਅੱਗ ਦੀ ਘਟਨਾ ਵਾਪਰੀ ਹੈ, ਕੀ ਇਹਦੇ ਹਾਲਾਤ ਨੇ, ਕਿੰਨਾ ਨੁਕਸਾਨ ਹੋਇਆ ਹੈ, ਕਿਸ ਤਰ੍ਹਾਂ ਦੇ ਕਿਸਾਨ ਵੀਰ ਨੇ ਜਿਨ੍ਹਾਂ ਦਾ ਨੁਕਸਾਨ ਹੋਇਆ?
ਹਾਂਜੀ, ਬਾਈ ਜੀ, ਜਿਹੜਾ ਬੰਦਾ ਅੱਜ ਦੇ ਟਾਈਮ 'ਚ ਖੇਤੀ ਕਰਦਾ, ਉਹ ਸਿਰਫ ਇਹ ਚੀਜ਼ ਸੋਚ ਕੇ ਇਹ ਨਹੀਂ ਕਰਦਾ ਕਿ ਸਾਨੂੰ ਕੋਈ ਬਾਹਲਾ ਵੱਡਾ ਕਮਾਈਆਂ ਹੋਣਗੀਆਂ, ਹੈ ਨਾ। ਸਿਰਫ ਇਹ ਸੋਚਦਾ ਕਿ ਮੇਰੇ ਜਿਹੜਾ ਪਰਿਵਾਰ ਦਾ ਗੁਜ਼ਾਰਾ ਉਹ ਹੋਈ ਚੱਲੇ, ਸਾਲ ਦੇ ਸਾਡੇ ਘਰੇ ਦਾਣੇ ਆ ਜਾਣਗੇ, ਸਾਨੂੰ ਮੁੱਲ ਨਹੀਂ ਲੈਣੇ ਪੈਣਗੇ, ਅਸੀਂ ਆਪਣੇ ਖੇਤ 'ਚ ਕ- ਮਿਹਨਤ ਕਰਾਂਗੇ, ਆਪ ਵੱਢਾਂਗੇ ਫਸਲ, ਆਪਦੇ ਘਰੇ ਸਾਡੇ ਦਾਣੇ ਹੋ ਜਾਣਗੇ, ਸਾਡਾ ਜਿਹੜਾ ਤੂੜੀ ਆ ਉਹ ਹੋ ਜੂਗੀ। ਦੂਸਰੀ ਗੱਲ ਇਹ ਹੈਗੀ ਹੈ ਵੀ ਜਿਹੜਾ ਨੁਕਸਾਨ ਹੋਇਆ ਅਤੇ ਜਿੱਥੇ ਆਪਾਂ ਇਹ ਚੀਜ਼ ਜਗ੍ਹਾ ਦੇ ਵਿੱਚ ਖੜ੍ਹੇ ਹਾਂ, ਇਹ ਤਕਰੀਬਨ ਸਵਾ ਕਿੱਲਾ ਜਿਹੜਾ ਕਣਕ ਹੈਗੀ ਆ, ਇਸ ਖੜ੍ਹੀ ਕਣਕ ਨੂੰ ਅੱਗ ਲੱਗੀ ਆ ਅਤੇ ਇਹੀ ਸਵਾ ਕਿੱਲਾ ਤਕਰੀਬਨ ਜਿਹੜਾ ਹੈਗਾ ਇਹ ਇਸ ਵੀਰ ਦਾ ਸੀ, ਹੈ ਨਾ ਜੀ। ਅਤੇ ਇਹਨੇ ਖਾਣ ਹਾਂ ਖਾਣ ਜੋਗੀ ਰੱਖੀ ਆ, ਉਹ ਸਾਰੀ ਮੱਚ ਗਈ।
ਦੂਸਰੇ ਪਾਸੇ ਵੀ ਲੱਗੀ ਹੋਈ ਹੈ।
ਜਿਹੜੀ ਆਪਣੇ ਪਿੱਛੇ ਜਿਹੜੀ ਅ, ਅੱਗ ਲੱਗੀ ਹੋਈ ਆ, ਉਹ ਇਹਨਾਂ ਵੀਰਾਂ ਦਾ ਸੀਗਾ। ਇਹ ਵੀ ਖੜ੍ਹੀ ਕਣਕ ਨੂੰ ਲੱਗੀ ਅਤੇ ਇਹਨਾਂ ਤਕਰੀਬਨ ਜਿਹੜਾ ਪੰਦਰਾਂ ਤੋਂ ਸੋਲਾਂ ਕਿੱਲੇ ਜਿਹੜਾ ਪਲਾ ਉੱਪਰ ਹੀ ਨੇ, ਉਹ ਸਾਰਾ ਨਾੜ ਮੱਚ ਗਿਆ। ਸਾਰੇ ਇਹਨਾਂ ਦੇ ਠੇਕੇਦਾਰ ਬਾਈ ਕਿੱਲੇ ਤੇ ਨੇ। ਵੀ ਅੱਜ ਦੇ ਟਾਈਮ ਦੇ ਵਿੱਚ ਜਿਹੜਾ ਬੰਦਾ ਅੱਸੀ ਬਿਆਸੀ ਹਜ਼ਾਰ ਨੂੰ ਠੇਕੇ 'ਤੇ ਲੈ ਕੇ ਉਹ ਲਗਾਤਾਰ ਛੇ ਮਹੀਨੇ ਮਿਹਨਤ ਦਿਨ ਰਾਤ ਕਰਦਾ, ਇੰਨੇ ਖਰਚੇ ਕਰਕੇ, ਅਤੇ ਉਹਨੂੰ ਨਾ ਤਾਂ ਕਣਕ ਬਚੀ ਨਾ ਉਹਨੂੰ ਤੂੜੀ ਬਚੀ।
ਹੂੰ
ਹੁਣ ਉਹ ਬੰਦਾ ਦੇਖੋ ਕਰੂਗਾ ਤਾਂ ਕਰੂਗਾ ਕੀ, ਨਾ ਜੀ।
ਮੰਗ ਕੀ ਕਰਦੇ ਹੋ?
ਮੰਗ ਤਾਂ ਬਾਈ ਜੀ ਹੁਣ ਇਹੀ ਆ ਕਿ ਪ੍ਰਸ਼ਾਸਨ ਨੂੰ ਚਾਹੀਦਾ, ਸਰਕਾਰ ਨੂੰ ਇਹ ਗੱਲ ਹੈਗੀ ਆ, ਆਇਆ ਪਟਵਾਰੀ ਸਾਹਿਬ, ਜਿਹੜਾ ਪੂਰਾ ਮੁਆਵਜ਼ਾ ਗਾ ਉਹ ਦਿੱਤਾ ਜਾਵੇ, ਤਾਂ ਜੋ ਅਗਲਾ ਆਪਦੇ ਜਿਹੜੇ ਡੰਗਰ ਪਸ਼ੂ ਵਾਸਤੇ ਕੋਈ ਨਾਰਾ ਅ, ਨੀਰਾ ਖਰੀਦ ਸਕੇ, ਤੂੜੀ ਖਰੀਦ ਸਕੇ ਅਤੇ ਆਪਦੇ ਕਣਕ ਖਾਣ ਜੋਗੀ ਕਣਕ ਖਰੀਦ ਲਏ। ਇਹ ਹਾਂ, ਬਾਕੀ ਅੱਗ ਅੱਗੇ ਤੋਂ ਇਹ ਚੀਜ਼ ਆ ਵੀ ਸਰਕਾਰ ਨੂੰ ਥੋੜ੍ਹਾ ਜਿਹਾ ਇਹ ਚੀਜ਼ 'ਤੇ ਸਖਤਾਈ ਕਰਨੀ ਚਾਹੀਦੀ ਆ, ਚਾਹੇ ਬਿਜਲੀ ਵਿਭਾਗ ਆ, ਚਾਹੇ ਆਮ ਪਬਲਿਕ ਆ, ਵੀ ਭਾਈ ਉਹ ਆਪਦੀ ਆਪ ਵੀ ਸਮਝਦਾਰ ਸਾਨੂੰ ਹੋਣਾ ਚਾਹੀਦਾ, ਕਿਸੇ ਤਰ੍ਹਾਂ ਦਾ ਕੋਈ ਹਾਦਸਾ ਨਾ ਵਾਪਰੇ, ਚਾਹੇ ਸਾਡੇ ਟਰੈਕਟਰ ਤੋਂ ਅੱਗ ਲੱਗਦੀ ਹੈ, ਚਾਹੇ ਉਹ ਕਿਸੇ ਸਿੰਖਾਂ ਦੀ ਡੱਬੀ, ਜਿੱਦਾਂ ਆਪਣੇ ਹੁਣ ਬਥੇਰੇ ਆਪਣੇ ਖੇਤਾਂ 'ਚ ਬੈਠ ਕੇ ਆਪਾਂ ਕੋਈ ਬੀ- ਬੀੜੀ ਬੀਟਾ ਪੀਂਦਾ ਗਾ, ਜਾਂ ਫਿਰ ਕੋਈ ਸੰਪਰਕ ਤਾਰ ਹੁੰਦੀ ਆ।
ਹੂੰ
ਸੋ ਇਹ ਸਭ ਨੂੰ ਬੇਨਤੀ ਹੈ ਕਿ ਜਿੱਥੇ ਕਿਤੇ
ਇਹ ਕਾਬੂ ਕਿਵੇਂ ਪਾਇਆ ਬਾਈ ਜੀ ਅੱਗ ਦੇ ਉੱਪਰ ਪਿੰਡ ਦੇ ਲੋਕਾਂ
ਕਾਬੂ ਤਾਂ ਬਾਈ ਜੀ ਜਿਵੇਂ ਜਿਵੇਂ ਪਤਾ ਲੱਗੀ ਗਿਆ, ਕਿਉਂਕਿ ਸਾਡੇ ਪਿੰਡ ਦੀ ਇੱਕ ਖਾਸੀਅਤ ਹੈਗੀ ਆ ਕਿ ਸਾਂਝੇ ਕੰਮ ਦੇ ਵਿੱਚ ਸਾਰਾ ਪਿੰਡ ਇਕੱਠਾ ਹੋ ਕੇ ਇੱਕ ਮਿੰਟੋ ਮਿੰਟੀ ਪਹੁੰਚਦਾ ਹੈਗਾ। ਜਦੋਂ ਹੀ ਅੱਗ ਆਹ ਵੱਟ ਤੱਕ ਪਹੁੰਚੀ ਹੈਗੀ, ਉਦੋਂ ਤੱਕ ਸਾਰਾ ਪਿੰਡ ਤਕਰੀਬਨ ਉੱਥੇ ਪਹੁੰਚ ਗਿਆ ਸੀਗਾ। ਸਾਰੇ ਟਰੈਕਟਰਾਂ ਨੇ ਆ ਕੇ ਅੱਗੇ ਤਵੀਆਂ ਨਾਲ ਵਾਹੀ ਹੈਗੀ, ਖੜ੍ਹੀ ਕਣਕ ਵਾਹਤੀ, ਤਾਂ ਜਾ ਕੇ ਅੱਗ 'ਤੇ ਕੰਟਰੋਲ ਹੋਇਆ। ਜੇ ਕਿਤੇ ਟਰੈਕਟਰ ਨਾ ਪਹੁੰਚਦੇ ਤਾਂ ਅਗਲੇ ਪਿੰਡਾਂ ਤੱਕ ਅੱਗ ਪਹੁੰਚਣੀ ਸੀ।
ਨੇ? ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਜਿੰਮੀ ਗੋਇਲ ਹੈ ਜੀ, ਅ, ਲਾੜਮਜਾਰਾ ਕਲਾਂ ਤੋਂ ਪਟਵਾਰੀ ਹਾਂ ਜੀ ਮੈਂ।
ਅੱਛਾ, ਇਹ ਅੱਜ ਇੱਕ ਅੱਗ ਦੀ ਘਟਨਾ ਵਾਪਰੀ ਹੈ ਜੀ, ਕਿਸ ਤਰ੍ਹਾਂ ਕਿੰਨਾ ਕੁ ਨੁਕਸਾਨ ਹੋਇਆ, ਕਿਸ ਤਰ੍ਹਾਂ ਦੇ ਜ਼ਿਮੀਂਦਾਰ ਨੇ, ਕੀ ਤੁਸੀਂ ਅੱਜ ਆ ਕੇ ਇੱਥੇ ਲਿਖਤ ਕੀਤੀ ਹੈ?
ਹਾਂਜੀ ਹਾਂਜੀ। ਇਹ ਜਿਹੜੇ ਜ਼ਿਮੀਂਦਾਰ ਨੇ ਜੀ, ਇਹ ਬਿਲਕੁਲ ਇਹਨਾਂ ਕੋਲੇ ਬਹੁਤ ਘੱਟ ਜ਼ਮੀਨ ਹੈ। ਇਹ ਅ, ਗਰੀਬ ਆਪਾਂ ਕਹਿ ਸਕਦੇ ਹਾਂ ਵੀ ਗਰੀਬ ਤਬਕੇ ਨਾਲ ਸੰਬੰਧ ਰੱਖਦੇ ਨੇ ਤੇ ਲਗਭਗ ਤੁਸੀਂ ਮੰਨੋ ਜੀ ਲਗਭਗ ਢਾਈ ਤੋਂ ਲੈ ਕੇ ਤਿੰਨ ਏਕੜ ਜਿਹੜੀ ਕਣਕ ਹੈ, ਇਹ ਅੱਜ ਇੱਥੇ ਮੌਕੇ ਤੇ ਮੱਚ ਚੁੱਕੀ ਹੈ। ਤੇ ਜਿਹੜੇ ਜੋ ਮੌਕੇ ਤੇ ਜ਼ਿਮੀਂਦਾਰ ਨੇ, ਸਾਡੇ ਨੰਬਰਦਾਰ ਸਾਹਿਬ ਨੇ ਦੱਸਿਆ ਵੀ ਜਿਹੜੀ ਇਹ ਬਿਜਲੀ ਦੀਆਂ ਤਾਰਾਂ ਜਾ ਰਹੀਆਂ ਨੇ, ਇਹਨਾਂ ਦੀ ਸਪਾਰਕਿੰਗ ਹੋਈ ਹੈ, ਇਹਦੇ ਨਾਲ ਅੱਗ ਲੱਗੀ ਹੈ ਜੀ ਇਹ। ਤੇ ਅਸੀਂ ਲਗਭਗ ਸਾਰੀ ਕਣਕ ਦੀ ਵੀ ਨੋਟ ਕਰ ਲਿਆ ਵੀ ਕਿੰਨਾ ਰਕਬਾ ਹੈ ਜੀ, ਕਿਹੜਾ ਇਹਦਾ ਮਾਲਕ ਹੈ, ਕਾਸ਼ਤ ਕਰਦਾ ਹੈ। ਤੇ ਬਾਕੀ ਜਿਹੜੀ ਇੱਥੇ ਤੂੜੀ ਦੀ ਮਤਲਬ ਜੋ ਡੈਮੇਜ ਹੋਇਆ, ਅਸੀਂ ਉਹ ਵੀ ਨੋਟ ਕਰ ਲਿਆ ਜੀ। ਹਾਂਜੀ।
ਇਹ ਨੁਕਸਾਨ ਜਿਹੜਾ ਹੋਇਆ ਹੈਗਾ, ਕਿਸਾਨ ਕਹਿੰਦੇ ਕਿ ਬਿਜਲੀ ਦੀ ਤਾਰਾਂ ਕਾਰਨ ਹੋਇਆ, ਕੋਈ ਉਹਨਾਂ ਨੂੰ ਵੀ ਲਿਖਿਆ ਜਾਏਗਾ ਇਸ ਦੇ ਸੰਬੰਧ?
ਜੀ ਜੀ ਬਿਲਕੁਲ। ਤੇ ਇਹਨਾਂ ਜੀ ਇੱਕ ਵਾਰੀ ਅਸੀਂ ਉਹਨਾਂ ਨੂੰ ਮਹਿਕਮੇ ਨਾਲ ਕੰਟੈਕਟ ਕਰਾਂਗੇ ਤੇ ਸਾਡੇ ਜਿਹੜੇ ਅਫਸਰ ਨੇ ਉਹਨਾਂ ਨੂੰ ਰਿਪੋਰਟ ਭੇਜਾਂਗੇ ਤੇ ਉਸ ਤੋਂ ਬਾਅਦ ਜੋ ਵੀ ਕਾਰਵਾਈ ਹੈ ਜੀ ਉਹਨਾਂ ਵੱਲੋਂ ਕੀਤੀ ਜਾਵੇਗੀ।
ਕੌਣ ਕੌਣ ਤੁਹਾਡੇ ਇੱਥੇ ਅਫਸਰ ਪਹੁੰਚੇ ਤੁਹਾਡੇ ਨਾਲ?
ਇਹ ਸਾਡੇ ਤਹਿਸੀਲਦਾਰ ਸਾਹਿਬ ਆਏ ਹੋਏ ਨੇ ਜੀ ਮੌਕੇ ਤੇ, ਸਾਡੇ ਡਿਪਾਰਟਮੈਂਟ ਤੋਂ ਕੁਲਦੀਪ ਸਿੰਘ ਨੇ ਜੀ, ਏਓਕੇ ਦਫ਼ਤਰ ਦੇ ਵਿੱਚੋਂ ਆਏ ਨੇ ਤੇ ਮੈਂ ਆ ਜੀ, ਬਾਕੀ ਸਾਡੇ ਸਾਰੇ ਹੋਰ ਨੰਬਰਦਾਰ ਸਾਹਿਬ ਹੋ ਗਏ ਤੇ ਪਿੰਡ ਤੋਂ ਹੋਰ ਬੰਦੇ ਵੀ ਨੇ।
ਕੁਝ ਤੁਹਾਡੇ ਤਹਿਸੀਲਦਾਰ ਸਾਹਿਬ ਦੀ ਜਿਹੜੀ ਕਿਸਾਨਾਂ ਨਾਲ ਬਹਿਸ ਵੀ ਹੋਈ ਹੈ, ਕਿਸਾਨਾਂ ਨੂੰ ਨਾਲ ਦੁਰਵਿਵਹਾਰ ਵੀ ਕੀਤਾ ਮੀਡੀਆ ਨਾਲ ਵੀ ਦੁਰਵਿਵਹਾਰ,
ਨਹੀਂ, ਉਹ ਨਾ ਜੀ, ਨਹੀਂ ਨਹੀਂ, ਮੈਂ ਦੇਖੋ ਜੀ ਇਹ ਚੀਜ਼ ਤਾਂ ਨਹੀਂ ਕਹੂੰਗਾ। ਚਲੋ ਕੋਈ ਗੱਲ ਨਹੀਂ, ਕਈ ਵਾਰੀ ਦੇਖੋ ਅਫਸਰ ਤੋਂ ਕਈ ਵਾਰੀ ਕੁਝ ਗਲਤੀ ਨਾਲ ਕਿਹਾ ਵੀ ਜਾਂਦਾ, ਪਰ ਚਲੋ ਮੈਂ ਉਹਨਾਂ ਨੇ ਕੋਈ ਦਿਲ ਤੋਂ ਨਹੀਂ ਕਿਹਾ, ਇਹ ਜੋ ਵੀ ਚਲੋ ਹੋਇਆ ਨਾ, ਇਹ ਕੁਝ ਕੋਈ ਵੱਡਾ ਮੁੱਦਾ ਨਹੀਂ ਜੀ, ਹੱਲ ਹੋ ਗਿਆ ਜੀ ਮੌਕੇ ਤੇ। ਹਾਂਜੀ।
ਕਿਸੇ ਤਰ੍ਹਾਂ ਦਾ ਕੋਈ ਇੱਥੇ ਹੰ- ਹੰਗਾਮਾ ਜਾਂ ਕੋਈ ਇਸ ਤਰ੍ਹਾਂ ਦੀ ਘਟਨਾ ਤਾਂ ਨਹੀਂ ਹੋਈ?
ਨਹੀਂ ਨਹੀਂ, ਕੋਈ ਘਟਨਾ ਨਹੀਂ ਹੋਈ ਜੀ, ਕੋਈ ਉਹ ਨਹੀਂ ਹੋਈ। ਤਾਂ ਚਲੋ ਪਿੰਡ ਸਾਡਾ ਭਾਈਚਾਰਾ ਹੈ, ਘਰ ਦੇ ਵਿੱਚ ਕੋਈ ਗੱਲ ਨਹੀਂ, ਉਹ ਤਾਂ ਮਾੜਾ ਮੋਟਾ ਹੋ ਹੀ ਜਾਂਦਾ, ਪਰ ਕੋਈ ਹੰਗਾਮੇ ਵਾਲੀ ਕੋਈ ਗੱਲ ਨਹੀਂ।
ਕਿਸਾਨਾਂ ਨੂੰ ਜਿਹੜਾ ਇਹਦਾ ਇਨਸਾਫ ਹੈ ਪ੍ਰੋਪਰ ਤਰੀਕੇ ਨਾਲ ਮਿਲੂਗਾ?
ਸੌ ਪਰਸੈਂਟ ਮਿਲੂਗਾ ਜੀ, ਪੱਕਾ ਮਿਲੂਗਾ ਜੀ। ਮੈਂ ਲਿਖਤੀ ਰਿਪੋਰਟ ਅੱਜ ਹੀ ਬਣਾ ਕੇ ਭੇਜਣ ਲੱਗਿਆ ਜੀ ਇਹ।